ਵੇਰਕਾ ਉੱਤਰੀ ਭਾਰਤ ਦਾ ਇੱਕ ਪ੍ਰਮੁੱਖ ਸਹਿਕਾਰੀ ਅਦਾਰਾ ਹੈ ਅਤੇ ਬਿਹਤਰ ਕੁਆਲਿਟੀ ਦੇ ਦੁੱਧ ਪਦਾਰਥ ਲੋਕਾਂ ਨੂੰ ਮੁਹੱਈਆ ਕਰਵਾ ਰਿਹਾ ਹੈ। ਸ਼ਨੀਵਾਰ ਨੂੰ ਸਹਿਕਾਰਿਤਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਪੀ.ਪੀ. ਬੋਤਲਾਂ ਵਾਲਾ ਵੇਰਕਾ ਪੀਓ ਫਲੇਵਰਡ ਦੁੱਧ ਦਾ ਲੋਕਾਰਪਣ ਕੀਤਾ। ਉਨ੍ਹਾਂ ਆਖਿਆ ਕਿ ਪੀ.ਪੀ. ਬੋਤਲ ਕਾਰਨ ਵੇਰਕਾ ਦਾ ਫਲੇਵਰਡ ਮਿਲਕ ਲੰਬੀ ਦੂਰੀ ਤੱਕ ਭੇਜਣ ਵਿੱਚ ਸਹੂਲਤ ਮਿਲੇਗੀ। ਵੇਰਕਾ ਵੱਲੋਂ ਲੋਕਾਂ ਨੂੰ ਉੱਤਮ ਕੁਆਲਿਟੀ ਦੇ ਦੁੱਧ ਅਤੇ ਦੁੱਧ ਪਦਾਰਥ ਮੁਹੱਈਆ ਕਰਵਾਏ ਜਾ ਰਹੇ ਹਨ। ਸਾਂਸਦ ਜਸਬੀਰ ਸਿੰਘ ਡਿੰਪਾ, ਮਿਲਕਫੈਡ ਦੇ ਐਮਡੀ ਕਮਲਦੀਪ ਸਿੰਘ ਸੰਘਾ, ਜਨਰਲ ਮੈਨੇਜਰ ਹਰਮਿੰਦਰ ਸਿੰਘ ਸੰਧੂ, ਮੇਅਰ ਕਰਮਜੀਤ ਸਿੰਘ ਰਿੰਟੂ, Amritsar ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦਿਨੇਸ਼ ਬੱਸੀ, ਜ਼ਿਲ੍ਹਾ ਕਾਂਗਰਸ ਦਿਹਾਤੀ ਪ੍ਰਧਾਨ ਭਗਵੰਤਪਾਲ ਸਿੰਘ ਸੱਚਰ, ਚੇਅਰਮੈਨ ਨਰਿੰਦਰ ਸਿੰਘ ਬਾਂਸਲ ਸਮੇਤ ਕਈ ਲੋਕ ਇਸ ਮੌਕੇ ਮੌਜੂਦ ਸਨ।
25% ਓਵਰਆਲ ਜਿਹੜੀ ਸੀ ਸਾਡੀ ਪ੍ਰੋਡਕਸ਼ਨ ਵਧੀ ਹੈ, ਜਿਹੜਾ ਅਸੀਂ ਦੁੱਧ ਜਿਹੜਾ ਖਰੀਦਿਆ। ਇਸੇ ਪਲਾਂਟ 'ਚ ਜਿੱਥੇ ਆਪਾਂ ਖੜ੍ਹੇ ਹਾਂ, ਇਹਨਾਂ ਨੇ 50% ਲਾਕਡਾਊਨ ਦੇ ਵਿੱਚ ਜਿਹੜਾ ਸੀ ਦੁੱਧ ਪਿਛਲੇ ਸਾਲ ਨਾਲੋਂ ਜ਼ਿਆਦਾ ਖਰੀਦਿਆ। ਤੇ ਇਹਦੇ ਵਿੱਚ ਜਿਹੜੀ ਯੂਐਸਟੀ ਜਿਹੜਾ ਉਹ 121% ਸਾਡੀ ਵਧਿਆ, ਦੁੱਧ ਦੀ ਸੇਲ ਵਧੀ, ਉਹਦੀ ਸੇਲ ਵਧੀ ਆ। ਹੁਣ ਜਿਹੜੇ ਕੋਈ ਤੁਸੀਂ ਜਦੋਂ ਜਾਓਗੇ, ਤੁਸੀਂ ਇੱਕ ਪਾਸੇ ਜਿਹੜੀ ਬੋਟਲ ਰੱਖੋਗੇ, ਦੂਸਰੀ ਇਹ ਰੱਖੋਗੇ, ਤੁਹਾਡੀ ਪ੍ਰੈਫਰੈਂਸ ਹੋਏਗੀ ਕਿ ਕਿਤੇ ਰਸਤੇ 'ਚ ਟੁੱਟ ਨਾ ਜਾਏ, ਜਿਹਦਾ ਖੜਕਾ ਨਾ ਆਏ, ਤੁਸੀਂ ਇਹਨੂੰ ਲੈ ਕੇ ਚੱਲੋਗੇ। ਇਸ ਕਰਕੇ ਜਿਹੜਾ ਇਹ ਸਾਰਾ ਕੁਝ ਦੇਖਿਆ।
ਸਾਡਾ ਮਿਲਕਫੈਡ ਆ ਪੰਜਾਬ ਦਾ, ਇਹ ਨਿੱਤ ਨਵੀਆਂ ਪਲਾਂਘਾਂ ਪੁੱਟ ਰਿਹਾ। ਇਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਵਾ। ਜਿਹੜਾ ਮੋਜ਼ਰੇਲਾ ਚੀਜ਼ ਜਿਹੜਾ ਯੂਰਪ ਦੇ ਵਿੱਚ ਹੀ ਇਕੱਲਾ ਪਾਇਆ ਜਾਂਦਾ ਸੀ, ਅੱਜ ਉਹਦਾ ਪਲਾਂਟ ਲੱਗ ਗਿਆ, ਪਨੀਰ ਪਲਾਂਟ ਲੱਗ ਗਿਆ, ਬਿਲਕੁਲ ਹੱਥ ਨਾਲ ਉਹਨਾਂ ਨੂੰ ਸ਼ੋਅ ਵੀ ਨਹੀਂ ਹੁੰਦੀ। ਆਹ ਜਿਹੜਾ ਅੱਜ 11 ਕੇ 12 ਤਰ੍ਹਾਂ ਦੇ ਵੇਰੀਐਂਟ ਦੁੱਧ ਦੇ ਜਿਹੜੇ ਦੇ ਰਹੇ ਆ। ਸੋ ਮੈਂ ਇਹ ਪਲਾਂਟ ਨੂੰ, ਇਸ ਡਿਪਾਰਟਮੈਂਟ ਨੂੰ, ਇਹਨਾਂ ਦੇ ਵਰਕਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਇੱਥੇ ਵੇਰਕਾ ਮਿਲਕ ਪਲਾਂਟ ਅੰਮ੍ਰਿਤਸਰ ਵਿੱਚੋਂ ਅਸੀਂ ਸ਼ੁਰੂਆਤ ਕੀਤੀ ਹੈ, ਜਿਹੜੀ ਸਾਡਾ ਪੀਓ ਦੀ ਪਪੂਲਰ ਬ੍ਰਾਂਡ ਹੈ, ਜਿਹਦੇ 'ਚ ਵੱਖ-ਵੱਖ ਤਰ੍ਹਾਂ ਦਾ ਦੁੱਧ, ਜਿਹੜਾ ਮਿੱਠਾ ਦੁੱਧ ਉਹ ਪੀਣ ਨੂੰ ਹਰ ਵਰਗ ਯੂਜ਼ ਕਰਦਾ। ਇਹਦੇ 'ਚ ਅਸੀਂ ਪੀਪੀ ਬੋਟਲ ਜਿਹੜੀਆਂ ਪੋਲੀਪ੍ਰੋਪੀਲੀਨ ਬੋਟਲਸ, ਇਹ ਐਨਵਾਇਰਮੈਂਟ ਫ੍ਰੈਂਡਲੀ ਹੈ, ਇਹ ਰੀਸਾਈਕਲ ਕੀਤੀਆਂ ਜਾ ਸਕਦੀਆਂ ਔਰ ਇਹਨਾਂ ਦਾ ਕੋਈ ਟੁੱਟਣ ਦਾ ਖਤਰਾ ਨਹੀਂ ਹੁੰਦਾ।
ਜਿਹੜਾ ਵੇਰਕਾ ਨਾਲ ਜੁੜੇ ਸਾਡੇ ਸਾਰੇ ਖਪਤਕਾਰ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਵੇਰਕਾ ਦੇ ਨਾਲ ਜਿੰਨਾ ਉਹਨਾਂ ਨੇ ਵੇਰਕਾ ਨੂੰ ਪਿਆਰ ਦੇ ਰਹੇ, ਪਿਛਲੇ ਸਮੇਂ 'ਚ ਬਹੁਤ ਹੀ ਅਥਾਹ ਪ੍ਰੇਮ ਦਿੱਤਾ। ਈਵਨ ਕੋਵਿਡ ਦੇ ਦੌਰਾਨ ਜਿਹੜਾ ਸੀਗਾ, ਅਸੀਂ ਵੀ ਯਤਨ ਕੀਤਾ, ਪਰ ਸਾਡੇ ਨਾਲੋਂ ਵੱਧ ਸਾਡੇ ਨਾਲ ਜੁੜੇ ਸਾਡੇ ਖਪਤਕਾਰਾਂ ਨੇ ਸਾਡਾ ਸਹਿਯੋਗ ਦਿੱਤਾ।